ਅੱਜ ਮੋਦੀ ਸਰਕਾਰ ਖਿਲਾਫ ਸੰਯੁਕਤ ਕਿਸਾਨ ਮੋਰਚਾ ਵੱਲੋਂ ਭਗਤ ਸਿੰਘ ਪਾਰਕ ਫਰੀਦਕੋਟ ਦੇ ਵਿੱਚ ਸੋਲਾਂ ਫਰਵਰੀ ਨੂੰ ਭਾਰਤ ਬੰਦ ਨੂੰ ਭਰਵਾਂ ਸਮਰਥਨ ਦੇਣ ਦੇ ਲਈ ਕਿਸਾਨ ਜਥੇਬੰਦੀਆਂ ਅਤੇ ਟ੍ਰੇਡਿੰਗ ਯੂਨੀਅਨਾਂ ਵੱਲੋਂ ਮੀਟਿੰਗ ਰੱਖੀ ਗਈ। ਇਸ ਮੀਟਿੰਗ ਦੇ ਵਿੱਚ ਭਾਰਤ ਬੰਦ, ਪੰਜਾਬ ਬੰਦ ਕਰਨ ਸੰਬੰਧੀ ਫੈਸਲੇ ਲਏ ਗਏ ਅਤੇ ਹਰ ਜ਼ਿਲ੍ਹਾ ਭਰ ਦੇ ਵਿੱਚ ਪ੍ਰੋਗਰਾਮ ਵੀ ਵੰਡੇ ਗਏ। ਇਸ ਮੌਕੇ ਵੱਖ-ਵੱਖ ਆਗੂਆਂ ਵੱਲੋਂ ਸੋਲਾਂ ਫਰਵਰੀ ਨੂੰ ਭਾਰਤ ਬੰਦ ਦੇ ਵਿੱਚ ਸਾਥ ਦੇਣ ਦੀ ਲੋਕਾਂ ਨੂੰ ਅਪੀਲ ਕੀਤੀ ਗਈ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤਾਨਾਸ਼ਾਹੀ ਫਿਰਕੂ ਤਾਕਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਾਨਾਸ਼ਾਹੀ ਤੇ ਫਿਰਕੂ ਤਾਕਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਰਵਰੀ ਨੂੰ ਕੀ ਹੋਵੇਗਾ? ਭਾਰਤ ਬੰਦ ਹੋਵੇਗਾ। ਫਰਵਰੀ ਨੂੰ ਕੀ ਹੋਵੇਗਾ? ਭਾਰਤ ਬੰਦ ਹੋਵੇਗਾ। ਮਜ਼ਦੂਰ ਸਮਾਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਤੇ ਕੇਂਦਰੀ ਟ੍ਰੇਡ ਯੂਨੀਅਨਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੀ, ਪਿੰਡ ਬਹਿਬਲ ਕਲਾਂ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਬੂਟਾ ਬੁਰਜ ਗਿੱਲ।
ਅੱਜ ਕਿਸ ਸੰਬੰਧ ਵਿੱਚ ਮੀਟਿੰਗ ਕੀਤੀ ਗਈ?
ਅੱਜ ਸਾਡੇ ਦੋ ਏਜੰਡੇ ਆ ਜੀ। ਸੋਲਾਂ ਤਰੀਕ ਦਾ ਭਾਰਤ ਬੰਦ ਹੈ। ਨੌਂ ਫਰਵਰੀ ਨੂੰ ਅਸੀਂ ਸਾਰੇ ਸ਼ਹਿਰਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਸਪੀਕਰ ਬੰਨ੍ਹ ਕੇ ਝੰਡਾ ਮਾਰਚ ਕਰਾਂਗੇ, ਲੋਕਾਂ ਨੂੰ ਜਾਗਰਤ ਕਰਾਂਗੇ ਤਾਂ ਕਿ ਲੋਕ ਆਪਣੇ ਆਪ ਹੀ ਜਾਗ ਜਾਣ, ਤਾਂ ਕਿ ਸਾਰਾ ਪੰਜਾਬ ਬਹੁਤ ਹੀ ਚੰਗੇ ਤਰੀਕੇ ਨਾਲ ਬੰਦ ਹੋ ਸਕੇ। ਹਰ ਬੰਦੇ ਤੱਕ ਇਹ ਅਸੀਂ ਪਹੁੰਚ ਕਰਾਂਗੇ ਵੀ ਤਾਂ ਕਿ ਉਹਨੂੰ ਸਾਨੂੰ ਜ਼ਬਰਦਸਤੀ ਨਾ ਕਰਨ, ਵੀ ਆਪਣੇ ਆਪ ਹੀ ਉਹ ਸ਼ਟਰ ਸਿੱਟੇ ਦੁਕਾਨ ਦਾ, ਜਾਂ ਕੋਈ ਵਹੀਕਲ ਵਾਲਾ ਵਹੀਕਲ ਬੰਦ ਕਰੇ, ਕੋਈ ਟਰੱਕ ਯੂਨੀਅਨ ਵਾਲਾ ਟਰੱਕ ਨਾ ਚਲਾਵੇ ਆਪਣਾ, ਕੋਈ ਮ- ਲੇਬਰ ਯੂਨੀਅਨ ਹੈ ਉਹ ਆਪਣਾ ਟਰੱਕ ਨਾ ਭਰਨ, ਕੁਛ ਵੀ ਨਾ ਕਰਨ। ਹਰ ਚੀਜ਼ ਨੂੰ ਸੱਦਾ ਦੇਵਾਂਗੇ ਤਾਂ ਕਿ ਅਸੀਂ ਸੋਲਾਂ ਤਰੀਕ ਨੂੰ ਮੁਕੰਮਲ ਬੰਦ ਕਰ ਸਕੀਏ।
ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਕਰ ਰਹੇ ਹੋ?
ਸਾਡੀਆਂ ਮੰਗਾਂ ਜੀ, ਇੱਕ ਤਾਂ ਇਹ ਜਿਹੜੀਆਂ ਇਹ, ਅ, ਲਖੀਮਪੁਰ ਖੀਰੀ ਵਾਲੀਆਂ ਸੰਯੁਕਤ ਮੋਰਚੇ ਵੱਲੋਂ ਹੈ। ਉਦੋਂ ਬਾਅਦ ਸਾਡੀਆਂ ਜਿਹੜੀਆਂ ਐਮਐਸਪੀ ਦੀਆਂ ਮ- ਮੰਗ ਹੈ। ਉਦੋਂ ਬਾਅਦ ਸਾਡਾ ਅ, ਹੈਗੀ ਹੈ ਅ, ਪੈਨਸ਼ਨ ਦੀ ਹੈ ਮੰਗ ਹੈ, ਜਿਹੜੇ ਪੈਨਸ਼ਨਾਂ ਮਤਲਬ ਜਿਹੜੀਆਂ ਇਹਨਾਂ ਨੇ ਕੱਟ ਕਰਤੀਆਂ ਦੋ ਹਜ਼ਾਰ ਚਾਰ ਤੋਂ ਬਾਅਦ, ਤਾਂ ਕਿ ਉਹ ਨ- ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਸਕਣ। ਇੱਕ ਸਾਡੀ ਕਿਸਾਨ, ਜਿਹੜਾ ਕਿਸਾਨ ਹੈ, ਉਹ ਸੱਠ ਸਾਲ ਤੋਂ ਬਾਅਦ ਉਹਨੂੰ ਪੈਨਸ਼ਨ ਜਿਹੜੀ ਦਸ ਹਜ਼ਾਰ ਰੁਪਈਆ ਮਿਲੇ, ਤਾਂ ਕਿ ਜਿਵੇਂ ਬਾਕੀ ਯੂਨੀਅਨ ਮੁਲਾਜ਼ਮਾਂ ਨੂੰ ਪੈਨਸ਼ਨਾਂ ਮਿਲਦੀਆਂ ਰਿਟਾਇਰ ਹੋਣ ਤੋਂ ਬਾਅਦ, ਉਹ ਕਿਸਾਨ ਸੱਠ ਸਾਲ ਬਾਅਦ ਰਿਟਾਇਰ ਹੋ ਕੇ ਉਹਨੂੰ ਪੈਨਸ਼ਨ ਦਿੱਤੀ ਜਾਵੇ।
ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਕ੍ਰਾਂਤੀਕਾਰੀ ਕਿਸਾਨ ਕਿਸਾਨ ਯੂਨੀਅਨ ਪੰਜਾਬ। ਅੱਜ ਸੰਯੁਕਤ ਕਿਸਾਨ ਮੋਰਚੇ ਤੇ ਟ੍ਰੇਡ ਯੂਨੀਅਨ ਫਰੀਦਕੋਟ ਜ਼ਿਲ੍ਹੇ ਦੀਆਂ ਨਾਲ ਅੱਜ ਜ਼ਿਲ੍ਹੇ ਜ਼ਿਲ੍ਹਾ ਫਰੀਦਕੋਟ ਦੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਜਿਹੜਾ ਕਿ ਨੌਂ ਤਰੀਕ ਨੂੰ ਇੱਕ ਰੋਸ ਮਾਰਚ ਦੇ ਤੌਰ ਤੇ ਸ਼ਹਿਰ ਦੇ ਵਿੱਚ ਕੀਤਾ ਜਾਊਗਾ, ਜਿਹੜਾ ਕਿ ਆਉਣ ਵਾਲੀ ਸੋਲਾਂ ਫਰਵਰੀ ਨੂੰ ਭਾਰਤ ਬੰਦ ਦੇ ਸੱਦੇ ਨੂੰ ਜਿਹੜਾ ਕਿ ਲਾਗੂ ਕਰਨ ਵਾਸਤੇ ਵੱਡੇ ਪੱਧਰ ਤੇ ਉਹਨਾਂ ਲੋਕਾਂ ਨੂੰ ਚੇਤਨ ਕੀਤਾ ਜਾਊਗਾ, ਤਾਂ ਜੋ ਜਿਹੜਾ ਸੋਲਾਂ ਫਰਵਰੀ ਨੂੰ ਭਾਰਤ ਬੰਦ ਕੀਤਾ ਜਾ ਸਕੇ। ਉਹਦੇ ਵਿੱਚ ਸ਼ਹਿਰ ਦੀਆਂ ਤਕਰੀਬਨ ਅੱਜ ਜਿਹੜੀਆਂ ਟ੍ਰੇਡ ਯੂਨੀਅਨਾਂ ਤੇ ਕਿਸਾਨ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ। ਅੱਜ ਦੀ ਮੀਟਿੰਗ ਦੇ ਵਿੱਚ ਤਕਰੀਬਨ ਜਿਹੜੇ ਤਿੰਨ ਬਲਾਕ ਆਪਣੇ ਜੈਤੋ, ਚਾਰ, ਸਾਦਿਕ, ਫਰੀਦਕੋਟ, ਜੈਤੋ ਅਤੇ ਕੋਟਕਪੂਰਾ, ਚਾਰਾਂ ਬਲਾਕਾਂ ਦੇ ਵਿੱਚ ਜਿਹੜਾ ਕਿ ਆਉਣ ਵਾਲੇ ਪੰਜ ਤਰੀਕ ਨੂੰ ਮੀਟਿੰਗਾਂ ਕਰਾਉਣ ਵਾਸਤੇ ਤੇ ਜਾਂ ਉਹਨਾਂ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਕਮੇਟੀਆਂ ਬਣਾਈਆਂ, ਉਹ ਕਮੇਟੀਆਂ ਨੂੰ ਅੱਜ ਤੋਂ ਕੰਮ ਸੌਂਪ ਕੇ ਜਿਹੜਾ ਉਹ ਪੰਜ ਤਰੀਕ ਨੂੰ ਕਮੇਟੀਆਂ ਆਪਦੇ ਬਲਾਕਾਂ ਦੇ ਵਿੱਚ ਮੀਟਿੰਗਾਂ ਸੱਦ ਕੇ ਉਹਨਾਂ ਲੋਕਾਂ ਨੂੰ ਲਾਮਬੰਦ ਕਰਨਗੀਆਂ, ਤੇ ਜਿਹੜਾ ਤਾਂ ਜੋ ਜਿਹੜਾ ਆਉਣ ਵਾਲੀ ਸੋਲਾਂ ਤਰੀਕ ਨੂੰ ਜਿਹੜਾ ਭਾਰਤ ਬੰਦ ਦਾ ਸੱਦਾ, ਉਹ ਘਰ ਘਰ ਸੁਨੇਹਾ ਲਾ ਕੇ ਉਹਨੂੰ ਵੱਡੇ ਪੱਧਰ ਤੇ ਲਾਮਬੰਦ ਕਰਕੇ ਪੂਰਨ ਤੌਰ ਤੇ ਭਾਰਤ ਬੰਦ ਕੀਤਾ ਜਾਵੇ।
ਅਸੀਂ ਸੋਲਾਂ ਫਰਵਰੀ ਨੂੰ ਮੁਕੰਮਲ ਭਾਰਤ ਬੰਦ ਕਰਨ ਜਾ ਰਹੇ ਹਾਂ ਪਿੰਡਾਂ ਤੇ ਸ਼ਹਿਰਾਂ ਨੂੰ। ਇਹ ਇਸ ਕਰਕੇ ਕਰਨ ਜਾ ਰਹੇ ਹਾਂ ਕਿ ਮੋਦੀ ਸਰਕਾਰ ਨੇ ਨੌਂ ਆਪਣੇ ਸਾਢੇ ਨੌਂ ਸਾਲਾਂ ਦੇ ਵਿੱਚ ਇਸ ਮੁਲਕ ਨੂੰ ਪੂਰੀ ਤਰ੍ਹਾਂ ਕਾਰਪੋਰੇਟ ਘਰਾਣੇ ਨੂੰ ਦਿੱਤਾ। ਅੱਜ ਹਿੰਦੁਸਤਾਨ ਅਮੀਰਾਂ ਦੇ ਪੱਖੋਂ ਦੁਨੀਆ 'ਚ ਤੀਜੇ ਨੰਬਰ ਤੇ ਆ ਤੇ ਗਰੀਬੀ ਪੱਖੋਂ ਜਿਹੜਾ ਹੈਗਾ ਇੱਕ ਸੌ ਸੈਂਤੀਵੇਂ ਨੰਬਰ ਤੇ ਆ, ਯਾਨੀ ਕਿ ਕਰੋੜਾਂ ਲੋਕ ਜਿਹੜੇ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਆ। ਹੁਣ ਖੇਤੀ ਖੇਤਰ ਨੂੰ ਕਾਰਪੋਰੇਟ ਨੂੰ ਦੇਣ ਜਾ ਰਹੇ, ਜਿਹਦੇ 'ਚ ਅੱਧ ਤੋਂ ਵੱਧ ਆਬਾਦੀ ਜਿਹੜੀ ਲੱਗੀ ਹੋਈ ਆ। ਸਾਡੇ ਸ਼ਹਿਰਾਂ ਦੇ ਜਿਹੜੇ ਸ਼ਾਪਿੰਗ ਮਾਲ ਵੱਡੇ ਖੁੱਲ੍ਹ ਰਹੇ ਆ, ਵੱਡੇ ਕਾਰਪੋਰੇਟ ਘਰਾਣਿਆਂ ਦੇ ਦੁਕਾਨਦਾਰ ਤੇ ਰੇਹੜੀ ਵਾਲੇ ਜਿਹੜੇ ਹੈਗੇ ਆ ਉਹ ਖਤਮ ਹੋਣ ਜਾ ਰਹੇ ਆ। ਪਰਚੂਨ ਦੇ ਖੇਤਰ 'ਚ ਕਾਰਪੋਰੇਟ ਜਿਹੜਾ ਹੈ ਆ ਗਿਆ। ਹਿੱਟ ਐਂਡ ਰਨ ਲੈ ਕੇ ਆ ਗਏ ਕਿ ਡਰਾਈਵਰਲੈਸ ਰਹਿਤ ਮਸ਼ੀਨਰੀ ਲੈ ਕੇ ਆਉਣੀ ਆ। ਕਰੋੜਾਂ ਲੋਕਾਂ ਦਾ ਜਿਹੜਾ ਕਿੱਤਾ ਹੈਗਾ ਟਰਾਂਸਪੋਰਟ ਨਾਲ ਜੁੜਿਆ ਹੋਇਆ, ਉਹਨਾਂ ਨੂੰ ਬੇਰੁਜ਼ਗਾਰ ਕਰ ਰਹੇ ਆ। ਅਗਨੀਵੀਰ ਸਕੀਮ ਲੈ ਕੇ ਆ ਗਏ ਕਿ ਕਰੋੜਾਂ ਲੋਕ ਜਿਹੜੇ ਫੌਜ 'ਚ ਭਰਤੀ ਹੋ ਕੇ ਆਪਦਾ ਰੁਜ਼ਗਾਰ ਹਾਸਲ ਕਰਦੇ ਸੀਗੇ, ਉਹਨਾਂ ਨੂੰ ਜਿਹੜਾ ਤਬਾਹ ਕੀਤਾ ਜਾ ਰਿਹਾ ਹੈਗਾ। ਬਿਜਲੀ ਸੋਧ ਬਿੱਲ ਲੈ ਕੇ ਆ ਗਏ ਕਿ ਬਿਜਲੀ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਕਰ ਦੇਣੀ ਆ। ਪ੍ਰੀਪੇਡ ਮੀਟਰ ਜਿਹੜੇ ਹੈਗੇ ਆ ਉਹ ਉਹ ਲਾ ਕੇ ਲੋਕਾਂ ਤੋਂ ਕਈ ਵਾਰੀ ਪੰਜ ਪੰਜ ਮਹੀਨਿਆਂ ਤੋਂ ਜਿਹੜਾ ਬਿੱਲ ਹੈਗਾ ਉਹ ਨਹੀਂ ਤਰਦਾਗਾ। ਯਾਨੀ ਕਿ ਤੇ ਇਹਦੇ ਨਾਲ ਹੀ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਪੰਦਰਾਂ ਲੱਖ ਕਰੋੜ ਰੁਪਈਆ ਨੌ ਸਾਲਾਂ 'ਚ ਇਹਨਾਂ ਨੇ ਮਾਫ ਕੀਤਾ। ਬਾਕੀ ਜਿਹੜਾ ਕੋਈ ਵਿਜੇ ਮਾਲੀਆ, ਨੀਰਵ ਮੋਦੀ ਹਜ਼ਾਰਾਂ ਕਰੋੜ ਲੈ ਕੇ ਭੱਜ ਗਏ, ਉਹ ਵੱਖਰੇ। ਦੂਜੇ ਪਾਸੇ ਕਿਸੇ ਕਿਸਾਨ ਨੇ, ਮਜ਼ਦੂਰ ਨੇ, ਛੋਟੇ ਦੁਕਾਨਦਾਰ ਨੇ, ਉਹਨੇ ਕੋਈ ਛੋਟਾ ਮੋਟਾ ਲੋਨ ਲਿਆ, ਉਹਨੂੰ ਜਿਹੜਾ ਹੈਗਾ ਇੰਨਾ ਠਿੱਠ ਕੀਤਾ ਜਾਂਦਾ ਕਿ ਉਹਨੂੰ ਖੁਦਕੁਸ਼ੀ ਲਈ ਮਜਬੂਰ ਕੀਤਾ ਜਾਂਦਾ। ਪੰਜਾਬ ਨੈਸ਼ਨਲ ਬੈਂਕ ਦਾ ਜੇ ਨੀਰਵ ਮੋਦੀ ਹਜ਼ਾਰਾਂ ਕਰੋੜ ਰੁਪਏ ਲੈ ਕੇ ਭੱਜ ਗਿਆ, ਉਹ ਮਾਫ ਆ, ਤੇ ਜੇ ਉਸੇ ਪੰਜਾਬ ਨੈਸ਼ਨਲ ਬੈਂਕ ਤੋਂ ਕਹਿੰਦੇ ਦੋ ਚਾਰ ਲੱਖ ਰੁਪਈਆ ਲਿਆ ਹੋਇਆ, ਉਹਨੂੰ ਜਿਹੜਾ ਅਪਰਾਧੀ ਬਣਾ ਕੇ ਜਿਹੜਾ ਹੈਗਾ ਉਹ ਪੇਸ਼ ਕੀਤਾ ਜਾ ਰਿਹਾ। ਤੋਂ ਜਿਹੜਾ ਸਮੁੱਚੀ ਮੁਲਕ ਦੀ ਆਰਥਿਕਤਾ ਕਾਰਪੋਰੇਟ ਨੂੰ ਦੇਣ ਜਾ ਰਹੇ ਆ। ਇਸ ਕਰਕੇ ਸਮੁੱਚੇ ਮੁਲਕ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸ਼ਹਿਰੀ ਲੋਕਾਂ ਨੂੰ, ਬੇਰੁਜ਼ਗਾਰਾਂ ਨੂੰ, ਬਿਜਲੀ ਵਾਲਿਆਂ ਨੂੰ, ਟਰਾਂਸਪੋਰਟਰ ਵਾਲਿਆਂ ਨੂੰ, ਬੈਂਕਾਂ ਵਾਲਿਆਂ ਨੂੰ, ਸਾਰੀਆਂ ਸੌ ਦੇ ਕਰੀਬ ਜਿਹੜੀਆਂ ਜਥੇਬੰਦੀਆਂ ਨੇ, ਇੱਥੋਂ ਕਿ ਆੜ੍ਹਤੀ ਐਸੋਸੀਏਸ਼ਨ, ਵਪਾਰ ਮੰਡਲ ਪੰਜਾਬ 'ਚ ਵੱਡੀ ਪੱਧਰ ਤੇ ਬੰਦ ਨੂੰ ਸਮਰਥਨ ਦੇ ਰਹੇ ਆ।
ਤੇ ਸੋਲਾਂ ਫਰਵਰੀ ਨੂੰ ਜਿਹੜਾ ਭਾਰਤ ਬੰਦ ਆ, ਉਹਦੇ ਤਹਿਤ ਮੁਕੰਮਲ ਪੰਜਾਬ ਬੰਦ, ਇੱਥੋਂ ਦੇ ਸ਼ਹਿਰ, ਕਸਬੇ, ਸੜਕਾਂ, ਸਭ ਕੁਝ ਜਿਹੜਾ ਹੈਗਾ ਜਾਮ ਹੋਊਗਾ। ਤੇ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਜਾਮ ਨੂੰ ਸਫਲ ਬਣਾਓ। ਉਸ ਦਿਨ ਕੋਈ ਵੀ ਬੰਦਾ ਜਿਹਨੇ ਜਹਾਜ਼ੇ ਚੜ੍ਹਨਾ ਜਾਂ ਕੋਈ ਹੋਰ ਪ੍ਰੋਗਰਾਮ ਆ, ਉਹ ਕਵੇ ਨਾ ਕਵੇ ਨਾ ਵੀ ਮੈਨੂੰ ਪਹਿਲਾਂ ਨਹੀਂ ਦੱਸਿਆ ਗਿਆ। ਅਸੀਂ ਦੋ ਹਫ਼ਤੇ ਪਹਿਲਾਂ ਜਿਹੜਾ ਦੱਸ ਰਹੇ ਹਾਂ ਕਿ ਸੋਲਾਂ ਫਰਵਰੀ ਨੂੰ ਮੁਕੰਮਲ ਭਾਰਤ ਬੰਦ, ਮੁਕੰਮਲ ਪੰਜਾਬ ਬੰਦ ਜਿਹੜਾ ਹੈਗਾ ਉਹ ਰਹੂਗਾ ਮੋਦੀ ਸਰਕਾਰ ਦੀਆਂ ਲੋਕ ਵਿਰੋਧੀ ਤੇ ਕਾਰਪੋਰੇਟ ਪੱਖੀ ਨੀਤੀਆਂ ਦੇ ਖਿਲਾਫ।
ਮੈਂ ਸ਼ਮਸ਼ੇਰ ਸਿੰਘ ਕਿੰਗਰਾ। ਅੱਜ ਸਾਡੀ ਜੋ ਮੀਟਿੰਗ ਦਾ ਮਕਸਦ ਸੀ, ਸੋਲਾਂ ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ। ਸੰਯੁਕਤ ਕਿਸਾਨ ਮੋਰਚਾ, ਆਲ ਟ੍ਰੇਡ ਯੂਨੀਅਨਾਂ ਸਾਰੀਆਂ ਸ- ਭਾਰਤ ਦੀਆਂ, ਉਹਨੂੰ ਸਫਲ ਕਰਨ ਦੇ ਖਾਤਰ ਅਸੀਂ ਪੰਜ ਤਰੀਕ ਨੂੰ ਤਹਿਸੀਲ ਲੈਵਲ 'ਤੇ ਮੀਟਿੰਗਾਂ ਕਰ ਰਹੇ ਹਾਂ। ਉਹ ਤੋਂ ਬਾਅਦ ਨੌ ਤਰੀਕ ਨੂੰ ਅਸੀਂ ਇੱਕ ਜਾਗਰੂਕ ਮੁਜ਼ਾਹਰਾ ਕਰਾਂਗੇ, ਜਿਹਨਾਂ ਲੋਕਾਂ 'ਚ ਜਾਗਰੂਕਤਾ ਭਰੀ ਜਾਵੇ ਲਈ ਸੋਲਾਂ ਫਰਵਰੀ ਨੂੰ ਪੂਰਨ ਬੰਦ ਰੱਖਣਾ। ਬੰਦ ਦਾ ਵੱਡਾ ਕਾਰਨ ਕਿਉਂ ਤੇ ਬੰਦ ਕਿਉਂ ਕਰ ਰਹੇ ਹਾਂ? ਕਿਉਂਕਿ ਮੋਦੀ ਸਰਕਾਰ ਨੇ ਜਦੋਂ ਰਾਜ ਸੱਤਾ 'ਚ ਆਇਆ, ਇਹਨੇ ਸਿਰਫ ਲਾਰਿਆਂ ਦੇ ਸਿਵਾਏ ਕਾਰਪੋਰੇਟਾਂ ਦੇ ਢਿੱਡ ਭਰਿਆ, ਕਿਸਾਨਾਂ ਦਾ, ਮਜ਼ਦੂਰਾਂ ਦਾ, ਉਹਨਾਂ ਦੇ ਹੱਥਾਂ 'ਚੋਂ ਰੋਟੀਆਂ ਖੋਹ ਖੋਹ ਕੇ ਕਾਰਪੋਰੇਟਾਂ ਘਰਾਣਿਆਂ 'ਚ ਦੇਈ ਜਾਂਦੇ ਆ। ਅਸੀਂ ਸੰਯੁਕਤ ਕਿਸਾਨ ਮੋਰਚਾ ਜੋ ਮੋਦੀ ਸਰਕਾਰ ਦੀਆਂ ਨੀਤੀਆਂ ਉਹਦੀ ਮਤਲਬ ਘੋਰ ਉਲੰਘਣਾ ਕਰ ਰਿਹਾ, ਅਸੀਂ ਉਹਦੀ ਪੂਰੀ ਵਿਰੋਧਤਾ ਕਰਦੇ ਹਾਂ। ਬਾਕੀ ਆਉਣ ਵਾਲੇ ਸਮੇਂ ਵਿੱਚ ਜੋ ਵੀ ਸੰਯੁਕਤ ਕਿਸਾਨ ਮੋਰਚਾ ਸਾਨੂੰ ਪ੍ਰੋਗਰਾਮ ਦੇਊਗਾ, ਉਸ ਦੀ ਹੂਬਹੂ ਪਾਲਣਾ ਕਰਾਂਗੇ। ਅਸੀਂ ਤਿੰਨ ਚਾਰ ਪੁਆਇੰਟ ਬਣਾਏ ਆ। ਸਾਦਿਕ ਚੌਂਕ ਵੀ ਸੋਲਾਂ ਨੂੰ ਜਾਮ ਕਰਾਂਗੇ, ਬੱਤੀਆਂ ਵਾਲਾ ਚੌਂਕ ਕੋਟਕਪੂਰਾ ਇਹ ਵੀ ਜਾਮ ਕਰਾਂਗੇ, ਟੀ ਪੁਆਇੰਟ faridkot ਇਹ ਵੀ ਜਾਮ ਕਰਾਂਗੇ। ਪਰ ਮੋਦੀ ਸਰਕਾਰ ਨੂੰ ਇਹ ਦੱਸ ਦੇਵਾਂਗੇ ਕਿ ਪੰਜਾਬ ਦੇ ਵਿੱਚ ਕਿਸਾਨ ਸੰਯੁਕਤ ਕਿਸਾਨ ਮੋਰਚਾ ਔਰ ਟ੍ਰੇਡ ਯੂਨੀਅਨ ਦਾ ਇੱਕ ਹੈ। ਇਸ ਕਰਕੇ ਅਸੀਂ ਸੋਲਾਂ ਫਰਵਰੀ ਨੂੰ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੋ ਉਹਨਾਂ ਦਾ ਕੰਮ ਧੰਦਾ ਚੌਦਾਂ ਪੰਦਰਾਂ ਨੂੰ ਨਿਪਟਾ ਲੈਣ, ਸੋਲਾਂ ਫਰਵਰੀ ਨੂੰ ਸਾਡਾ ਸਾਥ ਦੇਣ, ਕਿਸੇ ਤਰ੍ਹਾਂ ਦੀ ਕੋਈ ਆਵਾਜਾਈ ਨਾ ਆਵੇ। ਅਸੀਂ ਹਰੇਕ ਥਾਂ 'ਤੇ ਸਾਰੇ ਲੋਕਾਂ ਨੂੰ ਫਿਰ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਲਈ ਪੰਦਰਾਂ ਨੂੰ ਆਪਦੇ ਕੰਮ ਟਾਲੋ, ਸੋਲਾਂ ਨੂੰ ਸਾਡਾ ਸਾਥ ਦਿਓ। ਅਤੇ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਹਰ ਇੱਕ ਮਤਲਬ ਕਿ ਜੋ ਵੀ ਉੱਥੋਂ ਸਾਨੂੰ ਸੱਦਾ ਹੋਊਗਾ, ਉਹਦੇ ਫੁੱਲ ਚੜਾਵਾਂਗੇ।
ਮੇਰਾ ਨਾਮ ਜਗਸੀਰ ਸਿੰਘ ਆ ਜੀ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਬੀਕੇਯੂ ਏਕਤਾ ਮਾਲਵਾ faridkot ਦਾ। ਸਾਡੀ ਜਿਹੜੀ ਅੱਜ ਦੀ ਮੀਟਿੰਗ, ਇਹ ਜੋ ਸੰਯੁਕਤ ਮੋਰਚੇ ਦਾ ਅਸੀਂ ਹਿੱਸਾ, ਸੰਯੁਕਤ ਮੋਰਚੇ ਦੀਆਂ ਜਿੰਨੀਆਂ ਵੀ faridkot ਦੇ ਵਿੱਚ ਐਕਟਿਵ ਜਥੇਬੰਦੀਆਂ, ਟ੍ਰੇਨਡ ਯੂਨੀਅਨਾਂ, ਮੁਲਾਜ਼ਮਾਂ ਦੀਆਂ ਯੂਨੀਅਨਾਂ, ਅੱਜ ਸਾਡੀ ਸਾਰਿਆਂ ਦੀ ਸਾਂਝੀ ਇੱਕ ਮੀਟਿੰਗ ਸੀ, ਜੋ ਅੱਜ ਦੋ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਇਹ ਮੀਟਿੰਗਾਂ ਚੱਲ ਰਹੀਆਂ। ਸੋਲਾਂ ਤਰੀਕ ਨੂੰ, ਸੋਲਾਂ ਫਰਵਰੀ ਨੂੰ ਭਾਰਤ ਬੰਦ ਦਾ ਸੱਦਾ, ਉਸੇ ਤਰੀਕੇ ਨਾਲ ਅਸੀਂ ਜ਼ਿਲ੍ਹਾ faridkot ਨੂੰ ਪੂਰਨ ਤੌਰ ਤੇ ਬੰਦ ਕਰਨ ਵਾਸਤੇ ਅੱਜ ਮੀਟਿੰਗ ਕੀਤੀ ਹੈ। ਉਹਦੇ 'ਚ ਕਮੇਟੀਆਂ ਬਣਾਈਆਂ, ਜਿਹੜੀਆਂ ਕਮੇਟੀਆਂ ਬਣੀਆਂ ਉਹਨਾਂ 'ਚ ਵੱਖ-ਵੱਖ ਜਥੇਬੰਦੀਆਂ ਨੇ ਆਪਣੇ ਆਪਣੇ ਆਗੂ ਸਾਹਿਬਾਨਾਂ ਦੇ ਨਾਂ ਲਿਖਾਏ ਆ, ਜਿਹੜੇ ਅਸੀਂ ਵਪਾਰ ਮੰਡਲ ਸ਼ਹਿਰ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਜਿਨ੍ਹਾਂ ਦਾ ਸਹਿਯੋਗ ਲੈਣਾ ਬੰਦ ਕਰਨ ਵਾਸਤੇ ਔਰ ਜਿਹੜੇ ਰੋਡਾਂ ਜਾਮ ਕਰਨੀਆਂ, ਉਹਦੇ ਤੇ ਵੀ ਟ੍ਰੈਫਿਕ ਨਿਯਮਾਂ ਨੂੰ ਜਿਹੜੇ ਜਿਹੜੀਆਂ ਜਥੇਬੰਦੀਆਂ ਚਲਾ ਰਹੀਆਂ, ਉਹਨਾਂ ਦੇ ਪ੍ਰਧਾਨਾਂ ਨਾਲ ਮੀਟਿੰਗ ਕਰਨ ਵਾਸਤੇ ਅਸੀਂ ਪੰਜ ਤਰੀਕ ਰੱਖੀ ਹੈ। ਉਹਦੇ 'ਚ ਅਸੀਂ ਉਹ ਮੀਟਿੰਗਾਂ ਕਰਕੇ ਭਾਰਤ ਬੰਦ ਦੇ ਸੱਦੇ ਨੂੰ ਪੂਰਾ ਮੁਕੰਮਲ ਇਸੇ ਤਰੀਕੇ ਨਾਲ ਫਰੀਦਕੋਟ ਜ਼ਿਲ੍ਹਾ ਪੂਰਾ ਬੰਦ ਰੱਖਾਂ ਕਰਾਵਾਂਗੇ। ਇੱਥੇ ਸਾਰੇ ਜਿਹੜੇ ਜਿਹੜੇ ਪੁਆਇੰਟ ਚੁੱਕੇ ਗਏ ਆ, ਜਿਵੇਂ ਸਾਦਿਕ ਚੌਂਕ, ਟੀ ਪੁਆਇੰਟ ਫਰੀਦਕੋਟ, ਬੱਤੀਆਂ ਵਾਲਾ ਚੌਂਕ ਕੋਟਕਪੂਰਾ, ਇਸੇ ਤਰੀਕੇ ਨਾਲ ਜਿਹੜੇ ਜਿਹੜੇ ਪੁਆਇੰਟ ਚੁੱਕੇ ਗਏ ਆ, ਉਹ ਉੱਥੇ ਪੂਰਾ ਜਾਮ ਹੋਊਗਾ। ਅੱਜ ਦੀ ਸਾਡੀ ਇਹ ਮੀਟਿੰਗ ਸੀ।
ਆਵਾਜਾਈ ਜਿਹੜੀ ਤੁਸੀਂ ਠੱਪ ਕਰੋਗੇ, ਉਹਦੇ ਵਿੱਚ ਛੋਟ ਕਿਹਨਾਂ ਨੂੰ ਦਿੱਤੀ ਜਾ ਰਹੀ ਹੈ, ਹੈ ਕੋਈ?
ਹਾਂਜੀ, ਉਹਦੇ 'ਚ ਸਾਡੀ ਜਿਹੜੇ ਸਾਡੇ ਵੱਲੋਂ ਛੋਟ ਦਿੱਤੀ ਜਾ ਰਹੀ ਆ, ਅਸੀਂ ਐਂਬੂਲੈਂਸ ਜਾਂ ਕੋਈ ਮਰੀਜ਼ ਵੈਸੇ ਆਪਦੇ ਨਿੱਜੀ ਵਹੀਕਲ ਤੇ ਵੀ ਆਉਂਦਾ, ਸਾਨੂੰ ਪਤਾ ਲੱਗ ਗਿਆ ਵੀ ਇਹ ਮਰੀਜ਼ ਹੈ ਤੇ ਉਹਨੂੰ ਬਿਲਕੁਲ ਲੰਘਾਇਆ ਜਾਊਗਾ। ਪਰ ਕਈ ਵਾਰੀ ਕੋਈ ਬਹਾਨਾ ਬਣਾ ਕੇ ਆ ਜਾਂਦੇ ਆ, ਉਹ ਇਹੋ ਜਿਹਾ ਵੀ ਅਸੀਂ ਮਰੀਜ਼ ਨੂੰ ਲੈ ਕੇ ਚੱਲ ਰਹੇ ਹਾਂ, ਉਹਨਾਂ ਵੀਰਾਂ ਨੂੰ ਅਪੀਲ ਹੈ ਕਿ ਬੰਦ ਦੇ ਵਿੱਚ ਸਹਿਯੋਗ ਕਰਨ, ਇਹੋ ਜਿਹੀ ਗਲਤੀ ਨਾ ਕਰਨ।